ਸੱਚੇ ਪਾਤਸ਼ਾਹ ਹਜ਼ੂਰ ਦੇ ਲਾਲ, ਕੋਈ ਅੱਜ ਵਸਤਰ ਨਹੀਂ ਉੱਪਰ ਓੜਨ ਵਾਸਤੇ, ਲੱਗ ਰਹੀ ਹੈ ਨਾ ਠੰਡ ਆਪਾਂ ਨੂੰ। ਮਾਵਾਂ ਨੇ ਬਾਲਾਂ ਨੂੰ ਗਲ ਨਾਲ ਲਾਇਆ ਹੋਇਆ, ਗੋਦੀਆਂ 'ਚ ਬੈਠੇ ਤੁਹਾਡੇ ਜਿਗਰ ਦੇ ਟੁਕੜੇ। ਧੰਨ ਮਾਂ ਗੁਜਰੀ ਜੀ ਬਾਰਾਂ ਦਰਿਆਂ ਵਾਲੇ ਇਸ ਠੰਡੇ ਬੁਰਜ ਦੇ ਅੰਦਰ ਆਪਣੇ ਦੁਪੱਟੇ ਦੇ ਅੰਦਰ ਲਪੇਟ ਕੇ ਲਾਲਾਂ ਨੂੰ ਬੈਠੇ ਆ। ਤੇ ਮੈਂ ਬੇਨਤੀ ਕਰਾਂ, ਅੰਮ੍ਰਿਤ ਵੇਲੇ ਵੀ ਅਰਜ਼ ਕੀਤੀ ਸੀ, ਯਾਦ ਰੱਖਿਓ ਮਾਂ ਜੀ ਦੇ ਕੋਲ ਹੀਰੇ ਨੇ। ਲੋਕੀ ਤੇ ਧਨ ਦੀਆਂ ਖੁਰਜੀਆਂ ਦੀ ਗੱਲ ਕਰਦੇ ਨੇ, ਉਹ ਤੇ ਬਹੁਤ ਮਾਮੂਲੀ ਚੀਜ਼ ਹੈ। ਮਾਂ ਜੀ ਦੇ ਕੋਲ ਹੀਰੇ ਨੇ, ਜਿਨ੍ਹਾਂ ਹੀਰਿਆਂ ਨੂੰ ਗਲਵੱਕੜੀ 'ਚ ਲਿਆ ਹੋਇਆ, ਤੇ ਉਹ ਹੀਰਿਆਂ ਨੂੰ ਇੰਨਾ ਸਾਂਭ ਕੇ ਰੱਖਿਆ ਕਿ ਕਬਰ ਤੱਕ ਜਾਂਦਿਆਂ ਉਹ ਹੀਰਿਆਂ ਨੂੰ ਜੁਦਾ ਨਹੀਂ ਹੋਣ ਦਿੱਤਾ ਧੰਨ ਮਾਂ ਗੁਜਰੀ ਜੀ ਨੇ। ਸਾਧ ਸੰਗਤ, ਬਹੁਤ ਕੁਝ ਬੋਲਦਾ ਹੈ ਠੰਡਾ ਬੁਰਜ। ਮੈਂ ਤਾਂ ਅਰਜ਼ ਕਰਦਾ ਕਿ ਇਹ ਠੰਡਾ ਬੁਰਜ ਸਾਡੇ ਵਾਸਤੇ ਯੂਨੀਵਰਸਿਟੀ ਹੈ, ਜਿੱਥੇ ਬੈਠ ਕੇ ਮਾਂ ਗੁਜਰੀ ਜੀ ਵਿੱਦਿਆ ਪੜ੍ਹਾਉਂਦੇ ਆ। ਤੇ ਵਿੱਦਿਆ ਦਾ ਉਹ ਸਬਕ ਜਿਹੜਾ ਗੁਰੂ ਨੇ ਬਾਣੀ 'ਚ ਲਿਖਿਆ ਕਿ ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨ ਧਿਆਨ, ਇਹ ਦ੍ਰਿੜ ਕਰਾਉਂਦੇ ਧੰਨ ਮਾਂ ਗੁਜਰੀ ਜੀ। ਸੁਰਤਾਂ ਇਕਾਗਰ ਨੇ, ਮਨ ਟਿਕੇ ਹੋਏ ਆ, ਬਾਣੀ ਦੀ ਰੰਗਣ ਚੜ੍ਹੀ ਆ। ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲ ਮਾਂ ਜੀ ਦੀ ਗੋਦ ਵਿੱਚ ਬੈਠੇ ਅਸਮਾਨ ਦੇ ਉੱਤੇ ਝਾਤ ਮਾਰਦੇ ਆ, ਦਾਦੇ ਦੀਆਂ ਬਾਤਾਂ ਸੁਣਦੇ ਆ। ਸਾਧ ਸੰਗਤ, ਕਿਸ ਤਰ੍ਹਾਂ ਤੇਗ ਚੱਲੀ, ਕਿਸ ਤਰ੍ਹਾਂ ਆਰੇ ਚੱਲੇ, ਕਿਵੇਂ ਅੱਗ ਲਾਲ ਕਰਦੀ ਹੈ ਲੋਹ ਨੂੰ। ਇੱਕ ਇੱਕ ਵਿਥਿਆ ਮਾਂ ਨੇ ਖੂਨ ਦੇ ਅੰਦਰ ਸਿੰਚ ਦਿੱਤੀ ਤੇ ਖੂਨ ਦੀ ਤਸੀਰ ਬਦਲ ਗਈ। ਉਹ ਕਲਗੀਧਰ ਪਿਤਾ ਦੇ ਲਾਲ ਨੇ। ਗੁਰੂ ਦੀ ਕਰਾਮਾਤ ਤੇ ਇਦਾਂ ਦੀ ਵਰਤਦੀ ਹੈ, ਜਿਹੜੇ ਕਹਿੰਦੇ ਸੀ ਨਾ ਹਮ ਤੋਂ ਤੋਲਣ ਜਾਣਾ ਤੱਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੜੇ ਡਰ ਸੋ ਮਰ ਜਾਓ, ਮੁਗਲਨ ਸੇ ਕੈਸੇ ਲੜ ਪਾਉ। ਗੁਰੂ ਤੇ ਉਹਨਾਂ ਲੋਕਾਂ ਨੂੰ ਸ਼ੇਰਾਂ ਤੋਂ ਵੱਡੀ ਤਾਕਤ ਦੇ ਦਿੰਦਾ, ਸਵਾ ਲੱਖ ਸੇ ਏਕ ਲੜਾਉਣ ਦੀ ਸਮਰੱਥਾ ਦੇ ਦਿੰਦਾ, ਜਿਹੜੇ ਕੱਲ ਤੱਕ ਬੁਜ਼ਦਿਲ ਤੇ ਕਾਇਰ ਸਨ। ਇਹ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਲਾਲ ਨੇ, ਉਹਨਾਂ ਦੇ ਖੂਨ ਦੇ ਅੰਦਰ ਤਸੀਰ ਹੈ। ਸਾਧ ਸੰਗਤ, ਸੱਚੇ ਪਾਤਸ਼ਾਹ ਹਜ਼ੂਰ ਦੇ ਲਾਲ ਸਿਰੜ ਦੇ ਨਾਲ, ਸਿਦਕ ਦੇ ਨਾਲ ਮਾਂ ਗੁਜਰੀ ਜੀ ਕੋਲੋਂ ਬਾਣੀ ਦੀਆਂ ਲੋਰੀਆਂ ਲੈਂਦੇ ਨੇ, ਇਤਿਹਾਸ ਦੀਆਂ ਵਿਥਿਆ ਸੁਣਦੇ ਨੇ, ਗੁਰੂ ਗੁਰੂ ਕਰਦਿਆਂ ਇਸ ਬੁਰਜ ਦੇ ਜ਼ਰਰੇ ਜ਼ਰਰੇ ਵਿੱਚ ਸ਼ੋਅ ਹੈ। ਇਹਨੇ ਸੰਗਤ ਮਾਣੀ ਹੈ। ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਂ ਗੁਜਰੀ ਜੀ ਦੀ ਸੰਗਤ ਮਾਣੀ ਹੈ ਇਸ ਬੁਰਜ ਨੇ ਸਾਧ ਸੰਗਤ। ਹੁਣ ਜਿਹਨੇ ਸੰਗਤ ਕੀਤੀ ਹੋਈ ਹੈ ਨਾ, ਉਹਦੇ ਅੰਦਰ ਤਸੀਰ ਛੁਪੀ ਹੋਈ ਹੈ। ਇਸ ਲਈ ਮੈਂ ਕਹਿੰਦਾ ਕਿ ਜਦੋਂ ਤੁਹਾਡੀ ਸੁਰਤ ਜੁੜੇਗੀ ਨਾ, ਤੇ ਜੁੜੀ ਹੋਈ ਸੁਰਤ ਵਿੱਚੋਂ ਠੰਡੇ ਬੁਰਜ ਵਿੱਚੋਂ ਜਿਉਂਦੀ ਜਾਗਦੀ ਵਿਚਾਰ ਮਿਲੇਗੀ। ਵਿਚਾਰ ਇਹਦੇ ਅੰਦਰ ਵਿਚਾਰ ਟਿਕੀ ਹੋਈ ਹੈ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ, ਸਵੈਮਾਨ ਵਾਲੀ, ਗੈਰਤ ਵਾਲੀ, ਅਣਖ ਵਾਲੀ, ਸੱਚ ਦੀ ਪਹਿਰੇਦਾਰੀ ਵਾਲੀ। ਇੱਕ ਇੱਕ ਛਿਨ ਗੁਜ਼ਾਰਿਆ ਇਸ ਠੰਡੇ ਬੁਰਜ ਨੇ ਸੰਗਤ ਕਰਕੇ ਉਹਨਾਂ ਦੀ। ਐਵੇਂ ਨਹੀਂ ਇਹ ਧਰਤੀ ਸੁਭਾਗੀ ਹੋਈ, ਐਵੇਂ ਨਹੀਂ ਇੱਥੇ ਚਰਨ ਧੂੜ ਮੱਥੇ ਨਾਲ ਲਾਈ ਜਾ ਰਹੀ ਸਾਧ ਸੰਗਤ। ਇਸ ਧਰਤੀ ਨੂੰ ਪਵਿੱਤਰ ਕਰਨ ਵਾਸਤੇ ਜਿਹੜੀ ਸਿਤਮਾਂ ਤੇ ਜ਼ੁਲਮਾਂ ਦੀ ਧਰਤੀ ਸੀ, ਗੁਰੂ ਦੇ ਲਾਲਾਂ ਨੇ ਆਪਣਾ ਖੂਨ ਡੋਲਿਆ। ਇਸ ਧਰਤੀ ਤੇ ਬੈਠ ਕੇ ਵਾਹਿਗੁਰੂ ਨਾਮ ਦੀਆਂ ਧੁਨਾਂ ਗੂੰਜੀਆਂ ਨੇ। ਇਹ ਧਰਤੀ ਜ਼ੁਲਮਾਂ ਤੇ ਸਿਤਮਾਂ ਦੀ ਧਰਤੀ ਤੋਂ ਪਾਕ ਤੇ ਪੂਜਣ ਯੋਗ ਹੋ ਗਈ। ਸਾਰੀ ਰਾਤ ਅੱਜ ਥੋੜੀ ਜਿਹੀ ਗੱਲ ਸਾਂਝੀ ਕਰ ਲਈਏ ਸਾਧ ਸੰਗਤ। ਕੱਲ ਤੋਂ ਸਭਾ ਦਾ ਸਾਰਾ ਵਾਕਿਆ ਸ਼ੁਰੂ ਹੋ ਜਾਣਾ ਤੇ ਮੈਂ ਸੰਖੇਪ ਜੇ ਵਿੱਚ ਸ਼ਹੀਦੀ ਤੱਕ ਗੱਲ ਕਰ ਲਵਾਂਗਾ ਤੁਹਾਡੇ ਨਾਲ। ਅੱਜ ਦੀ ਸਾਰੀ ਰਾਤ ਮਾਂ ਜੀ ਦੇ ਗਲ ਨਾਲ ਲੱਗ ਕੇ ਗੁਜ਼ਰ ਰਹੀ ਹੈ। ਸਰਹੰਦ ਵਿੱਚ ਖਬਰ ਫੈਲ ਗਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਤੇ ਮਾਂ ਜੀ ਕੈਦ ਕਰ ਲਿਆਂਦੇ ਆ। ਇੱਥੇ ਬਹੁਤ ਸਾਰੇ ਸਿੱਖ ਪਰਿਵਾਰ ਸਨ, ਜਿਨ੍ਹਾਂ ਚੋਂ ਕੁਝ ਸਿੱਖ ਜਿਹੜੇ ਹਕੂਮਤ 'ਚ ਨੌਕਰੀ ਵੀ ਕਰਦੇ ਸੀ। ਉਹਨਾਂ ਵਿੱਚੋਂ ਇੱਕ ਹੈ ਭਾਈ ਹਰਾ ਸਿੰਘ ਜੀ ਦੇ ਸੁਪੁੱਤਰ, ਸ਼ਹੀਦ ਭਾਈ ਹਰਾ ਸਿੰਘ ਜੀ ਦੇ ਸੁਪੁੱਤਰ। ਇਹਨੂੰ ਬੇਨਤੀ ਹੈ, ਪਹਿਲਾਂ ਇਤਿਹਾਸ ਦੀ ਸਾਖੀ ਨੂੰ ਸਮਝ ਲਈਏ, ਫਿਰ ਮੈਂ ਨਾਲ ਸਿਧਾਂਤ ਦੀ ਗੱਲ ਕਰਾਂਗਾ, ਕਿਉਂਕਿ ਮੈਨੂੰ ਦੁੱਖ ਉਸ ਵੇਲੇ ਹੁੰਦਾ ਜਦੋਂ ਕੋਈ ਆ ਕੇ ਮਾਈਕ ਸਾਡੇ ਸਾਹਮਣੇ ਕਰਦਾ ਤੇ ਫਿਰ ਨਿਰੁੱਤਰ ਜੇ ਹੋ ਜਾਂਦੇ ਆ ਸਾਡੇ ਬਹੁਤ ਸਾਰੇ ਲੋਕ। ਕਿਉਂਕਿ ਇਹ ਨਹੀਂ ਕਿ ਭੋਜਨ ਪਰੋਸਿਆ ਨਹੀਂ ਜਾ ਰਿਹਾ, ਇਹ ਹੈ ਕਿ ਅਸੀਂ ਉਹਦੀ ਕਦਰ ਨਹੀਂ ਪਾ ਰਹੇ, ਪਰੋਸਿਆ ਜਾ ਰਿਹਾ। ਇੱਥੇ ਸ਼ਹੀਦ ਦਾ ਪਰਿਵਾਰ ਰਹਿੰਦਾ ਭਾਈ ਸਾਹਿਬ ਭਾਈ ਹਰਾ ਸਿੰਘ ਜੀ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਸ਼ਹੀਦ ਹੋਏ ਨੇ, ਉਹਨਾਂ ਦੇ ਸੁਪੁੱਤਰ ਨੇ ਬਾਬਾ ਮੋਤੀ ਰਾਮ ਜੀ, ਉਹਨਾਂ ਦੀ ਪਤਨੀ ਹੈ ਬੀਬੀ ਲੱਧੋ ਜੀ। ਬੀਬੀ ਲੱਧੋ ਜੀ ਤੇ ਭਾਈ ਹਰਾ ਸਿੰਘ ਜੀ ਦੀ ਨੂੰਹ ਹੈ ਬੀਬੀ ਭੋਲੀ ਜੀ, ਪੋਤਾ ਭਾਈ ਨਰੈਣਾ ਜੀ। ਉਹਨਾਂ ਦੇ ਘਰ ਖਬਰ ਪਹੁੰਚੀ ਵੀ ਦਸ਼ਮੇਸ਼ ਪਿਤਾ ਜੀ ਦੇ ਲਾਲ, ਅਸੀਂ ਬਿਸਤਰਿਆਂ ਵਿੱਚ ਹਾਂ, ਅਸੀਂ ਕੋਠੜੀ ਵਿੱਚ ਹਾਂ, ਚਾਰ ਦੀਵਾਰੀ ਦੇ ਅੰਦਰ ਹਾਂ, ਦਰਵਾਜ਼ੇ ਬੰਦ ਕਰਕੇ ਬੈਠੇ ਹਾਂ, ਚੀਸ ਉੱਠੀ ਅੰਦਰੋਂ ਕਿ ਸਾਡੇ ਨਿੱਘ ਵਿੱਚ ਬੈਠਣ ਦਾ ਕੀ ਸੁੱਖ, ਸਾਡੇ ਰੱਜ ਕੇ ਖਾਣ ਦਾ ਕੀ ਭਲਾ, ਜੇ ਕਲਗੀਧਰ ਪਾਤਸ਼ਾਹ ਦੇ ਲਾਲ ਭੁੱਖੇ ਨੇ। ਪਰ ਕੀ ਕਰੀਏ, ਪਹਿਰੇ ਬੜੇ ਸਖਤ ਨੇ। ਦੁੰਨਾ ਸਿੰਘ ਹੰਡੂਰੀਆ ਕਹਿੰਦੇ ਆ ਵੀ ਕੋਲ ਪਿੱਪਲ ਦਾ ਰੁੱਖ ਸੀ, ਜਿਹਦੀਆਂ ਜੜ੍ਹਾਂ ਦਾ ਆਸਰਾ ਲੈ ਕੇ, ਕੁਝ ਇਤਿਹਾਸਕਾਰਾਂ ਇਹ ਲਿਖਿਆ, ਕੁਝ ਨੇ ਇਹ ਵੀ ਕਿਹਾ ਕਿ ਕੁਝ ਟਕੇ ਅਹਿਲਕਾਰਾਂ ਨੂੰ ਦੇ ਕੇ ਤੇ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਇੱਕ ਯਤਨ ਕਰਦੇ ਆ ਕਿ ਜੋ ਮਰਜ਼ੀ ਕੀਮਤ ਤਾਰਨੀ ਪਵੇ। ਕਿਆਸ ਰਾਈਆਂ ਕਈ ਨੇ ਸਾਧ ਸੰਗਤ, ਪਤਾ ਨਹੀਂ ਹਾਕਮ ਜਾਣ ਦੇਣ ਕਿ ਨਾ ਜਾਣ ਦੇਣ, ਪਤਾ ਨਹੀਂ ਮੰਨਣ ਕਿ ਨਾ ਮੰਨਣ, ਪਤਾ ਨਹੀਂ ਕੋਸ਼ਿਸ਼ ਦੇ ਬਦਲੇ ਹੀ ਮੌਤ ਦੇ ਘਾਟ ਉਤਾਰ ਦੇਣ, ਕਿਉਂਕਿ ਏਡੀ ਵੱਡੀ ਦੁਸ਼ਮਣੀ, ਏਡਾ ਵੱਡਾ ਵੈਰ, ਜਿਨ੍ਹਾਂ ਦੇ ਲੱਖਾਂ ਸਿਪਾਹੀ ਗਰਕ ਹੋ ਗਏ ਨੇ, ਜਿਨ੍ਹਾਂ ਨੂੰ ਮਹੀਨੇ ਗੁਜ਼ਰ ਗਏ ਨੇ ਘੇਰੇ ਪਾਇਆਂ ਨੂੰ, ਪਤਾ ਨਹੀਂ ਕਿੰਨੇ ਕੁ ਕਰੜੇ ਪਹਿਰੇ 'ਚ ਹੋਣਗੇ ਤੇ ਕਿੱਦਾਂ ਦੀ ਨੀਅਤ ਹੋਏਗੀ। ਪਰ ਬਾਬਾ ਮੋਤੀ ਰਾਮ ਜੀ ਕਹਿੰਦੇ ਮੈਂ ਰਿਸਕ ਜ਼ਰੂਰ ਲੈਣਾ, ਜ਼ਿੰਦਗੀ ਰਹੇ ਨਾ ਰਹੇ, ਮੇਰੇ ਕੋਲ ਨਾ ਧਨ ਰਹੇ ਕੋਈ ਚਿੰਤਾ ਨਹੀਂ, ਨਾ ਜ਼ਿੰਦਗੀ ਰਹੇ ਕੋਈ ਚਿੰਤਾ ਨਹੀਂ, ਇੱਕ ਵਾਰੀ ਯਤਨ ਜ਼ਰੂਰ ਕਰਾਂਗਾ ਕਿ ਕਲਗੀਆਂ ਵਾਲੇ ਪਾਤਸ਼ਾਹ ਦੇ ਲਾਲਾਂ ਨੂੰ ਇਸ ਅੰਤਾਂ ਦੀ ਸੀਤ ਵਿੱਚ ਗਰਮ ਗਰਮ ਦੁੱਧ ਛਕਾ ਸਕਾਂ। ਭਾਗਾਂ ਵਾਲਿਓ, ਇੱਕ ਗੱਲ ਚੇਤੇ 'ਚ ਰੱਖਿਓ, ਪੈਸੇ ਦੇ ਕੇ ਗੁਰਦੁਆਰਾ ਸਾਹਿਬ ਦੇ ਪੱਖਿਆਂ ਤੇ ਨਾਂ ਲਿਖਾਏ ਜਾ ਸਕਦੇ ਆ, ਬਹੁਤੇ ਪੈਸੇ ਦੇ ਕੇ ਕੰਧਾਂ ਦੀਵਾਰਾਂ ਤੇ ਫਰਸ਼ਾਂ ਤੇ ਨਾਂ ਲਿਖਾਏ ਜਾ ਸਕਦੇ ਆ, ਪਰ ਗੁਰੂ ਦੇ ਇਤਿਹਾਸ ਵਿੱਚ ਨਾਂ ਲਿਖਾਉਣ ਵਾਸਤੇ ਪੈਸੇ ਨਹੀਂ ਚੱਲਦੇ। ਉੱਥੇ ਇਹ ਅਰਥ ਨਹੀਂ ਰੱਖਦਾ ਵੀ ਉਸ ਗੁਰੂ ਦੇ ਪਿਆਰੇ ਸਿੱਖ ਕੋਲ ਪੈਸੇ ਕਿੰਨੇ ਕੁ ਹੈ, ਜਿਹਦਾ ਨਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਨਾਲ ਬੋਲਦਾ। ਖਿਆਲ ਕਰਿਓ, ਜਦੋਂ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਨਾਂ ਬੋਲਿਆ ਜਾਣਾ, ਉਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਨਾਂ ਵੀ ਬੋਲਿਆ ਜਾਣਾ। ਤੇ ਜਿਹਦਾ ਨਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ ਨਾਂ ਨਾਲ ਜੁੜ ਕੇ ਬੋਲਦਾ, ਉਹਨਾਂ ਦਾ ਜ਼ਿਕਰ ਕਰਨ ਤੋਂ ਬਿਨਾਂ ਰਹਿ ਨਹੀਂ ਸਕਦੇ। ਕਿੰਨੇ ਕੁ ਅਮੀਰ ਸਨ ਉਹ, ਕਿੰਨੇ ਕੁ ਮਹਿਲਾਂ ਦੇ ਮਾਲਕ ਸਨ, ਕਿੰਨੀਆਂ ਕੁ ਫੌਜਾਂ ਦੇ ਤਾਕਤਾਂ ਦੇ ਮਾਲਕ ਸਨ। ਕੋਈ ਅਰਥ ਨਹੀਂ ਰੱਖਦਾ ਕਿ ਸਾਡੇ ਕੋਲ ਕੀ ਹੈ ਤੇ ਕੀ ਨਹੀਂ ਹੈ। ਅਸਲ ਵਿੱਚ ਗੁਰੂ ਚਰਨਾਂ ਵਿੱਚ ਨਾਂ ਲਿਖਾਉਣ ਵਾਸਤੇ ਧਨ ਦੌਲਤ ਤੇ ਸੰਪਤੀਆਂ ਨਹੀਂ, ਸਾਡੇ ਅੰਦਰ ਦੀ ਬਿਰਤੀ ਕਿੱਦਾਂ ਦੀ ਹੈ ਇਹ ਅਰਥ ਰੱਖਦੀ ਹੈ।
ਸਤਿ ਸ੍ਰੀ ਅਕਾਲ।
ਕੀ ਯਤਨ ਲੱਗੇਗਾ, ਕੀ ਜ਼ੋਰ ਲੱਗੇਗਾ? ਅਸੀਂ ਗਰੀਬ ਸੀ ਜੀ, ਤਾਂ ਸਾਡਾ ਨਾਂ ਉਹਨਾਂ ਦੇ ਚਰਨਾਂ 'ਚ ਨਹੀਂ ਲਿਖਿਆ ਗਿਆ। ਇਹ ਨਹੀਂ ਬਹਾਨੇ ਚੱਲਣੇ ਸਾਧ ਸੰਗਤ। ਸਾਡੀ ਭਾਵਨਾ ਕੀ ਹੈ? ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਲੈ ਕੇ ਪਹੁੰਚਦੇ ਆ।
ਹੁਣ ਜ਼ਰੂਰ ਜੇ ਭਾਈ ਹਰਾ ਸਿੰਘ ਜੀ ਸ਼ਹੀਦ ਹੋ ਰਹੇ ਆ ਤੇ ਇਹ ਨਹੀਂ ਹੋ ਸਕਦਾ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਅਨੰਦਪੁਰ ਸਾਹਿਬ ਨਾ ਜਾਂਦੇ ਹੋਣ, ਜਾਂ ਮਾਂ ਜੀ ਉਹਨਾਂ ਨੂੰ ਨਾ ਪਹਿਚਾਣਦੇ ਹੋਣ, ਜਾਂ ਉਹ ਮਾਂ ਜੀ ਨੂੰ ਨਾ ਪਹਿਚਾਣਦੇ ਹੋਣ, ਇਹ ਨਹੀਂ ਹੋ ਸਕਦਾ। ਸਾਧ ਸੰਗਤ, ਮਾਂ ਜੀ ਨੇ ਵੇਖਿਆ, ਅਸੀਸ ਦਿੱਤੀ, ਜਾਨ ਤੇ ਖੇਲ ਕੇ ਜ਼ਿੰਦਗੀ ਜੋਖਮ ਚ ਪਾ ਕੇ ਸਿਪਾਹੀਆਂ ਦੀਆਂ ਨਜ਼ਰਾਂ ਤੋਂ ਤੇ ਬਚ ਗਿਆ, ਪਹਿਰਿਆਂ ਤੋਂ ਤੇ ਬਚ ਗਿਆ, ਪਰ ਜ਼ਾਲਮ ਹਾਕਮ ਤੋਂ ਕੌਣ ਬਚਾਏਗਾ? ਇਸ ਗੱਲ ਤੋਂ ਬੇਪਰਵਾਹ। ਇਹ ਰੰਗ ਹੈ, ਇਹਨੂੰ ਸੂਰਮਾ ਕਹਿੰਦੇ ਆ। ਭਾਵੇਂ ਬਾਬਾ ਮੋਤੀ ਰਾਮ ਮਹਿਰਾ ਨੇ ਜੰਗ ਨਹੀਂ ਕੀਤੀ, ਪਰ ਬਾਬਾ ਮੋਤੀ ਰਾਮ ਮਹਿਰਾ ਸੂਰਮੇ ਨੇ, ਕਿਉਂਕਿ ਉਹਨਾਂ ਨੂੰ ਹਰ ਰੰਗ ਚੜਿਆ। ਭਾਵੇਂ ਉਹ ਹਥਿਆਰ ਲੈ ਕੇ ਦੁਸ਼ਮਣ ਨੂੰ ਨਹੀਂ ਜਿੱਤ ਰਹੇ, ਉਹ ਪ੍ਰਬਲ ਵਿਚਾਰ ਲੈ ਕੇ ਆਪਣੇ ਅੰਦਰ ਦੇ ਡਰ ਨੂੰ ਜਿੱਤ ਰਹੇ ਨੇ। ਉਹ ਸੂਰਮੇ ਨੇ। ਸਾਧ ਸੰਗਤ, ਸੇਵਕ ਹੀ ਉਹ ਹੈ ਕੌਮ ਦਾ ਜਿਹੜਾ ਆਪੇ ਨੂੰ ਜਿੱਤ ਕੇ ਸੂਰਮਾ ਬਣਦਾ। ਇਹਦੇ ਤੋਂ ਬਿਨਾਂ ਕੌਮ ਦੀ ਸੇਵਾ ਹੀ ਨਹੀਂ ਹੋ ਸਕਦੀ। ਸਾਧ ਸੰਗਤ ਜੀ, ਉਸ ਸੂਰਮੇ ਨੇ ਇੱਕ ਰਾਤ ਨਹੀਂ, ਤਿੰਨ ਰਾਤਾਂ ਦੁੱਧ ਪਿਆਇਆ ਤੇ ਆਪਣਾ ਨਾਂ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਲਿਖਾ ਲਿਆ। ਪੈਸੇ ਨਾਲ ਨਹੀਂ, ਆਪਾ ਕੁਰਬਾਨ ਕਰਕੇ। ਕੀਮਤ ਪੈਸਿਆਂ ਨਾਲ ਨਹੀਂ ਅੰਕੀ ਜਾਣੀ ਸਾਧ ਸੰਗਤ, ਕੀਮਤ ਤਨ ਮਨ ਧਨ ਸੌਂਪ ਕੇ ਅੰਕੀ ਜਾਣੀ ਹੈ। ਤੇ ਜਦੋਂ ਵੀ ਪੰਥ ਚੇਤੇ ਕਰੇਗਾ, ਉਸ ਪਿਆਰ ਰੰਗੀ ਰੂਹ ਦਾ ਨਾਂ ਲੈ ਕੇ ਹੱਥ ਜੋੜ ਕੇ ਆਖੇਗਾ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਧੰਨ ਮੋਤੀ। ਇਦਾਂ ਨਾਂ ਲਿਖਾਏ ਜਾਂਦੇ ਸਾਧ ਸੰਗਤ। ਪੈਸਿਆਂ ਵਾਲੇ ਤੇ ਬਹੁਤ ਦੁਨੀਆ ਲਿਖਾ ਸਕਦੀ ਹੈ। ਸੱਚੇ ਪਾਤਸ਼ਾਹ ਹਜ਼ੂਰ ਦੇ ਲਾਲ ਠੰਡੇ ਬੁਰਜ 'ਚ ਬੈਠੇ ਅੱਜ ਮਾਂ ਨੂੰ ਪੁੱਛਦੇ ਆ, ਮਾਂ ਜੀ ਕਿੰਨੇ ਹੁਣ ਖਬਰ ਮਿਲ ਗਈ ਬਾਬਾ ਮੋਤੀ ਰਾਮ ਮਹਿਰਾ ਜੀ ਤੋਂ, ਇਹ ਖਬਰ ਮਿਲ ਗਈ ਕਿ ਅੱਠ ਪੋਹ ਦੇ ਵੱਡੇ ਲਾਲ ਸ਼ਹੀਦ ਹੋ ਚੁੱਕੇ ਆ। ਛੋਟੇ ਵੀਰ ਮਾਂ ਦੇ ਗਲ 'ਚ ਬਾਹਾਂ ਪਾ ਕੇ ਪੁੱਛਦੇ ਆ, ਸ਼੍ਰੀ ਅਨੰਦਪੁਰ ਸਾਹਿਬ ਵਾਲੀਆਂ ਰੌਣਕਾਂ ਕਦੋਂ ਆਉਣਗੀਆਂ, ਕਦੋਂ ਭਰਾਵਾਂ ਨਾਲ ਮੇਲ ਹੋਏਗਾ? ਉਹ ਤੇ ਸਾਥੋਂ ਛਿਨ ਨਹੀਂ ਸੀ ਵਿਛੜਦੇ। ਕਿੰਨੀਆਂ ਸਾਰੀਆਂ ਬਾਤਾਂ ਇਹ ਮਿੱਟੀ ਦੇ ਜ਼ਰਰਿਆਂ ਨੇ ਸੁਣੀਆਂ ਹੋਈਆਂ, ਉਹਨਾਂ ਨੇ ਅਣਖ ਦੀਆਂ ਗੱਲਾਂ ਸੁਣੀਆਂ ਹੋਈਆਂ, ਉਹਨਾਂ ਨੇ ਪਿਆਰ ਦੀਆਂ ਗੱਲਾਂ ਸੁਣੀਆਂ ਹੋਈਆਂ, ਉਹਨਾਂ ਨੇ ਦ੍ਰਿੜਤਾ ਦੀਆਂ ਗੱਲਾਂ ਸੁਣੀਆਂ ਹੋਈਆਂ, ਉਹਨਾਂ ਨੇ ਨਾਮ ਦੇ ਰਸ ਨੂੰ ਮਾਣਿਆ ਹੋਇਆ ਹੈ। ਜਿਹੜੇ ਇੱਥੋਂ ਦੇ ਜ਼ਰਰੇ ਨੇ, ਉਹਨਾਂ ਨੇ ਬਾਣੀ ਦੀ ਪ੍ਰਵਾਹ ਨੂੰ, ਬਾਣੀ ਦੇ ਸੰਗੀਤ ਨੂੰ, ਧੁਨਾਂ ਨੂੰ ਸੁਣਿਆ ਹੋਇਆ। ਇਸ ਵਾਸਤੇ ਭਾਗਾਂ ਵਾਲਿਓ, ਇਸ ਤਾਸੀਰ ਨੂੰ ਮਾਣਨ ਵਾਸਤੇ ਜੇ ਸਰੀਰ ਕਰਕੇ ਨਹੀਂ ਵੀ ਆਇਆ ਜਾਂਦਾ, ਸੁਰਤ ਜੋੜਿਓ, ਸੁਣਾਈ ਤੁਹਾਨੂੰ ਵੀ ਪਵੇਗਾ।
ਇੱਕੋ ਇੱਕੋ ਗੱਲ ਤੇ ਜ਼ੋਰ ਇਸ ਵਾਰੀ ਮੈਂ ਦੇ ਰਿਹਾ ਕਿ ਘਰ ਘਰ ਅੰਦਰ ਫਤਿਹਗੜ੍ਹ ਸਾਹਿਬ ਦਾ ਅਹਿਸਾਸ ਹੋਵੇ, ਘਰ ਘਰ ਅੰਦਰ। ਫਿਰ ਮੈਨੂੰ ਨਹੀਂ ਬੋਲਣਾ ਪਵੇਗਾ ਸਾਧ ਸੰਗਤ। ਜਦੋਂ ਘਰ ਘਰ ਅੰਦਰ ਫਤਿਹਗੜ੍ਹ ਸਾਹਿਬ ਹੋਏਗਾ, ਫਿਰ ਤੁਹਾਡੇ ਖਿਆਲਾਂ ਦੀ ਪਰਵਾਜ਼ ਨਾਲ ਉੱਡੇਗੀ ਤੇ ਜੋ ਗੁਰੂ ਸੁਣਾਉਣਾ ਚਾਹੁੰਦਾ ਨਾ, ਉਹ ਤੁਸੀਂ ਸੁਣੋਗੇ, ਉਹ ਤੁਹਾਨੂੰ ਸੁਣਾਈ ਦੇਵੇਗਾ। ਉਹ ਗੱਲਾਂ ਸੁਣਨਗੀਆਂ ਜਿਹੜੀਆਂ ਮਾਂ ਜੀ ਨਾਲ ਕੀਤੀਆਂ। ਦਾਦੀ ਸੇ ਬੋਲੇ, ਆਪਣੇ ਸਿਪਾਹੀ ਕਿੱਧਰ ਗਏ, ਦਰਿਆ ਪੇ ਹਮਕੋ ਛੋੜ ਕੇ ਰਾਹੀ ਕਿੱਧਰ ਗਏ, ਤੜਪਾ ਕੇ ਹਾਏ ਮੂਰਤੇ ਮਾਹੀ ਕਿੱਧਰ ਗਏ, ਅੱਬਾ ਭਗਾ ਕੇ ਲਸ਼ਕਰੇ ਸ਼ਾਹੀ ਕਿੱਧਰ ਗਏ, ਭਾਈ ਵੀ ਹਮਕੋ ਭੂਲ ਗਏ ਸ਼ੌਕੇ ਜੰਗ ਮੇਂ, ਆਪਣੀ ਖਬਰ ਤੱਕ ਨਹੀਂ ਜੌਕੇ ਤੁਫੰਗ ਮੇਂ। ਤੁਫੰਗ ਬੰਦੂਕ ਨੂੰ ਕਹਿੰਦੇ। ਕਹਿੰਦੇ ਉਹਨਾਂ ਨੂੰ ਆਪੇ ਦਾ ਵੀ ਨਹੀਂ ਚੇਤਾ, ਸਾਨੂੰ ਵੀ ਭੁੱਲ ਗਏ। ਇੰਨਾ ਚਾਅ ਚੜਿਆ ਮੈਦਾਨੇ ਜੰਗ ਵਿੱਚ ਜਾਣ ਦਾ, ਅਸੀਂ ਨਹੀਂ ਸੀ ਜੂਝਣਾ। ਜਿਹੜੇ ਬਾਬਾ ਫਤਿਹ ਸਿੰਘ ਪੌਣੇ ਚਾਰ ਵਰਿਆਂ ਦੇ ਕਹਿੰਦੇ ਨੇ ਮੈਂ ਵੀ ਬਰਛਾ ਫੜਨਾ, ਮੈਂ ਵੀ ਨੇਜ਼ਾ ਫੜਨਾ, ਮੈਂ ਵੀ ਜ਼ੁਲਮ ਦੀਆਂ ਜੜਾਂ ਜੜਾਂ ਪੁੱਟਣੀਆਂ ਨੇ, ਤੇ ਦੋ ਤਿੰਨ ਚਾਰ ਦਮਾਲੇ ਸਜਾ ਕੇ ਆ ਕੇ ਕਹਿੰਦੇ ਆ ਵੇਖੋ ਮੈਂ ਕਿੰਨਾ ਵੱਡਾ ਹੋ ਗਿਆ। ਉਹ ਬਾਬਾ ਫਤਿਹ ਸਿੰਘ ਵੱਡੇ ਹੋ ਕੇ ਵੱਡੇ ਬੁਰਜ 'ਚ ਬਹਿ ਕੇ ਵੱਡੇ ਕਾਰਨਾਮੇ ਕਰ ਰਹੇ ਆ ਤੇ ਵੱਡੀਆਂ ਗੱਲਾਂ ਕਰ ਰਹੇ ਆ। ਤਾਂ ਮੈਂ ਕਹਿੰਦਾ ਨਿੱਕੀਆਂ ਜਿੰਦਾਂ ਵੱਡੇ ਸਾਕੇ ਨਹੀਂ, ਵੱਡੀਆਂ ਜਿੰਦਾਂ ਵੱਡੇ ਸਾਕੇ ਨੇ। ਸਾਧ ਸੰਗਤ,
ਸਤਿ ਸ੍ਰੀ ਅਕਾਲ।
ਬਾਬਿਆਂ ਨੂੰ ਨਿੱਕਿਆਂ ਕਰਕੇ ਜਾਣਨ ਦਾ ਯਤਨ ਨਾ ਕਰੀਏ, ਉਹਨਾਂ ਨੂੰ ਨਿੱਕਿਆਂ ਕਰਕੇ ਜਾਣਨ ਦਾ ਇਹ ਪਰਉਪਕਾਰ ਨਾ ਸਾਡੇ ਤੇ ਕਰੋ, ਇਹ ਅਹਿਸਾਨ ਨਾ ਸਾਡੇ ਤੇ ਕਰੋ। ਉਹ ਸਾਡੇ ਬਾਬੇ ਨੇ। ਇੱਥੇ ਸੌ ਵਰਿਆਂ ਦਾ ਬਜ਼ੁਰਗ ਵੀ ਉਹਨਾਂ ਨੂੰ ਸਿਰ ਝੁਕਾ ਕੇ ਬਾਬਾ ਜੀ ਹੀ ਆਖੇਗਾ। ਅਸੀਂ ਇਸ ਦ੍ਰਿਸ਼ਟੀ ਨਾਲ ਕਦੀ ਨਹੀਂ ਵੇਖ ਸਕਦੇ ਕਿ ਉਹਨਾਂ ਦੀਆਂ ਉਮਰਾਂ ਕੀ ਨੇ। ਅਸੀਂ ਇਸੇ ਦ੍ਰਿਸ਼ਟੀ ਨਾਲ ਵੇਖਾਂਗੇ ਉਹਨਾਂ ਦੀ ਕਰਨੀ ਕੀ ਹੈ, ਤੇ ਜਦੋਂ ਕਰਨੀ ਵੇਖਾਂਗੇ ਉਦੋਂ ਸਾਡਾ ਸਿਰ ਝੁਕੇਗਾ। ਸਾਧ ਸੰਗਤ, ਬਾਬਾ ਜੀ ਕਹਿ ਕੇ ਝੁਕੇਗਾ। ਬਾਬਾ ਫਤਿਹ ਸਿੰਘ ਕਹਿੰਦੇ ਨੇ ਅਸੀਂ ਵੀ ਜੰਗ 'ਚ ਜਾਣਾ ਸੀ, ਤੇ ਮਾਂ ਜੀ ਜਦੋਂ ਵੀਰ ਆਉਣਗੇ ਨਾ, ਅਸੀਂ ਉਹਨਾਂ ਨਾਲ ਰੁੱਸ ਜਾਣਾ। ਉਹ ਸਾਨੂੰ ਗਲ ਨਾਲ ਲਾ ਲਾ ਕੇ ਬਾਰ-ਬਾਰ ਮਨਾਉਣਗੇ, ਅਸੀਂ ਮੰਨਣਾ ਨਹੀਂ। ਜਬ ਰਣ ਅਜੀਤ ਜੀਤ ਕਰ ਤਸ਼ਰੀਫ ਲਾਏਂਗੇ, ਅੱਬਾ ਕੇ ਸੰਗ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਕਹੇਂਗੇ ਗਲੇ ਸੇ ਲਗਾ ਕੇ ਬਾਰ ਬਾਰ ਅਬ ਮਾਨ ਜਾਓ, ਮਗਰ ਹਮ ਨਾ ਮਾਨੇਗੇ ਜੀਨਹਾਰ। ਤੇ ਜਦੋਂ ਬਹੁਤੇ ਲਾਡ ਲਡਾਉਣਗੇ, ਬਹੁਤ ਗਲਵੱਕੜੀ ਚ ਲੈਣਗੇ, ਤੇ ਫਿਰ ਅਸੀਂ ਕਵਾਂਗੇ ਕੌਲ ਕਰੋ ਕਿ ਹੁਣ ਦੇ ਮਿਲੇ ਹੋਏ ਫਿਰ ਕਦੀ ਨਹੀਂ ਵਿਛੜੋਗੇ।
इकरार लेंगे हर एक से, बुलाना ना फिर कभी, हमको अकेला छोड़कर जाना ना फिर कभी, बारे दिगर बिछड़ कर सताना ना फिर कभी। ਹੁਣ ਦਾਦੀ ਮਾਂ ਨਾਲ ਇਹ ਗੱਲਾਂ ਤੇ ਗੱਲਾਂ ਵਿੱਚ ਹਸਰਤਾਂ ਮਿਲਾਪ ਦੀਆਂ। ਉਧਰ ਧੰਨ ਦਾਦੀ ਮਾਂ ਦੋ ਜਿਗਰ ਦੇ ਟੁਕੜਿਆਂ ਦੇ ਸ਼ਹੀਦ ਹੋਣ ਦੀ ਖਬਰ ਸੁਣ ਚੁੱਕੇ ਨੇ, ਦੂਜੇ ਦੋਨਾਂ ਨੂੰ ਤੋਰਨ ਦੀ ਤਿਆਰੀ ਵਿੱਚ ਨੇ ਤੇ ਗਲਵੱਕੜੀ 'ਚ ਲੈ ਕੇ ਕਹਿੰਦੇ ਨੇ, ਹਾਂ ਲਾਲ, ਬਹੁਤ ਛੇਤੀ ਸਾਰਿਆਂ ਦਾ ਮਿਲਾਪ ਹੋਏਗਾ, ਫਿਰ ਕਦੀ ਵਿਛੋੜਾ ਨਹੀਂ ਪਏਗਾ। ਤਿਆਰੀ ਹੋ ਰਹੀ ਹੈ ਸਾਧ ਸੰਗਤ। ਅੰਮ੍ਰਿਤ ਵੇਲਾ, ਮਾਂ ਜੀ ਦੀ ਸੁਰਤ ਜਪਜੀ 'ਚ ਜੁੜਦੀ ਹੈ ਤੇ ਸੰਗਤ ਬਣ ਜਾਂਦੀ ਹੈ। ਮੈਂ ਬੇਨਤੀ ਕੀਤੀ ਸੀ, ਫੇਰ ਕਰਦਾ। ਸਾਨੂੰ ਇਹ ਮਹਾਰਾਜ ਨੇ, ਭਾਈ ਸਾਹਿਬ ਜੀ ਨੇ ਸੁਵਿਧਾ ਦਿੱਤੀ। ਭਾਈ ਗੁਰਦਾਸ ਜੀ ਵਿਆਖਿਆ ਕਰਕੇ ਦੱਸਦੇ ਕਿ ਜੇ ਦੋ ਜੁੜ ਜਾਂਦੇ ਆ ਤੇ ਸੰਗਤ ਬਣ ਜਾਂਦੀ ਹੈ। ਮੈਂ ਤਾਂ ਕਹਿੰਦਾ ਘਰ ਘਰ ਠੰਡਾ ਬੁਰਜ ਹੈ। ਇਹ ਜ਼ੁਲਮਾਂ ਦੀ ਧਰਤੀ ਸੀ, ਹੈ ਇਹ ਦੁਸ਼ਮਣ ਦੀ ਕੈਦ ਸੀ, ਪਰ ਜਦੋਂ ਤਿੰਨ ਜੁੜ ਕੇ ਬੈਠੇ ਤੇ ਇਹ ਸੰਗਤ ਬਣ ਗਈ। ਜਦੋਂ ਸੰਗਤ ਬਣੀ ਤੇ ਇਹ ਸੱਚਖੰਡ ਬਣ ਗਿਆ। ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗ ਬੈਕੁੰਠੇ ਆਹੇ। ਬਾਬਾ ਜੀ ਕਹਿੰਦੇ ਵੀ ਬੈਕੁੰਠ ਅਸਮਾਨ ਤੇ ਨਹੀਂ ਲੱਭਣਾ, ਸੰਗਤ ਹੈ ਤੇ ਬੈਕੁੰਠ ਹੈ। ਤੇ ਘਰ ਘਰ ਫਤਿਹਗੜ੍ਹ ਸਾਹਿਬ ਦੀ ਵਿਆਖਿਆ ਇਹੀ ਹੈ ਕਿ ਤੁਹਾਡਾ ਘਰ ਘਰ ਬੈਕੁੰਠ ਬਣ ਜਾਏ, ਸੱਚਖੰਡ ਬਣ ਜਾਏ। ਇੱਥੇ ਕੀ ਹੈ? ਨਿਰਮਲ ਪ੍ਰਵਾਹ ਬਾਣੀ ਦਾ। ਇੱਥੇ ਕੀ ਹੈ? ਨਾਮ ਦਾ ਰਸ। ਸਾਡੇ ਘਰ 'ਚ ਕੀ ਹੈ? ਗੰਦੇ ਮੰਦੇ ਵਿਚਾਰ ਤੇ ਗੰਦੇ ਮੰਦੇ ਆਹਾਰ। ਇੱਥੇ ਕੀ ਹੈ? ਅੰਮ੍ਰਿਤ ਵੇਲਾ। ਇੱਥੇ ਕੀ ਹੈ? ਨਾਮ ਦੀ ਧੁਨ। ਇੱਥੇ ਕੀ ਹੈ? Gurmat ਦੀਆਂ ਸਾਖੀਆਂ। ਸਾਡੇ ਘਰ 'ਚ ਕੀ ਹੈ? ਜੋ ਸਾਡੇ ਕੋਲ ਅੱਜ ਸਾਧਨ ਨੇ, ਜੋ ਦਿਖਾਉਣਾ ਚਾਹੁੰਦੇ ਆ, ਉਸ ਰਸ 'ਚ ਡੁੱਬੇ ਪਏ ਆ ਤੇ ਉਸ ਰਸ ਦੀ ਕੋਈ ਸੀਮਾ ਨਹੀਂ। ਜਿੰਨੇ ਰਸਾਤਲ 'ਚ ਜਾਂਦੇ ਜਾਵਾਂਗੇ, ਓਨੇ ਗਰਕ ਹੁੰਦੇ ਜਾਵਾਂਗੇ। ਜੇ ਆਪਣੇ ਘਰ ਨੂੰ ਠੰਡਾ ਬੁਰਜ ਬਣਾਉਣਾ ਤੇ ਫਿਰ ਉਹ ਨਾਮ ਵਾਲੀਆਂ ਧੁਨਾਂ ਤੁਹਾਡੇ ਘਰ ਗੂੰਜਣਗੀਆਂ। ਰਸਾਤਲ 'ਚ ਨਹੀਂ ਜਾਓਗੇ, ਬਲਕਿ ਅਰਸ਼ਾਂ ਤੋਂ ਫਰਸ਼ਾਂ ਦੀ ਉਡਾਰੀ ਹੋਏ, ਫਰਸ਼ਾਂ ਤੋਂ ਅਰਸ਼ਾਂ ਦੀ ਉਡਾਰੀ ਹੋਏਗੀ। ਫਿਰ ਰਸਾਤਲ ਵੱਲ ਨਹੀਂ ਜਾਵਾਂਗੇ। ਇਹਦੇ ਤੋਂ ਬਿਨਾ ਭਲਾ ਨਹੀਂ ਹੋਣਾ ਸਾਡਾ ਸਾਧ ਸੰਗਤ। ਮੈਂ ਚਾਹੁੰਦਾ ਸਾਰੀ ਕੌਮ 'ਚ ਚਰਚਾ ਛਿੜ ਜਾਏ ਵੀ ਘਰ ਘਰ ਨੂੰ ਫਤਿਹਗੜ੍ਹ ਸਾਹਿਬ ਵਰਗਾ ਬਣਾਉਣਾ ਕਿੱਦਾਂ ਆ, ਘਰ ਘਰ ਨੂੰ ਠੰਡੇ ਬੁਰਜ ਵਰਗਾ ਬਣਾਉਣਾ ਕਿੱਦਾਂ ਆ।
ਜਿਵੇਂ ਮਾਂ ਗੁਜਰੀ ਜੀ ਨੇ ਨਰਕਾਂ ਵਰਗੀ ਧਰਤੀ ਨੂੰ ਸੱਚਖੰਡ ਬਣਾਇਆ ਸੀ। ਮੇਰੀਓ ਭੈਣੋ, ਉਹ ਤੁਹਾਡੇ ਹੱਥ ਵਿੱਚ ਹੈ। ਮਾਂ ਗੁਜਰੀ ਜੀ ਨੇ ਕੀ ਕੀਤਾ ਸੀ ਇੱਥੇ ਬੈਠ ਕੇ? ਇੱਥੇ ਸਿੱਖੀ ਸੀ ਕਿਤੇ? ਇੱਥੇ ਤੇ ਸਿਤਮ ਸੀ, ਜ਼ੁਲਮ ਸੀ, ਇੱਥੇ ਤੇ ਜ਼ਹਿਰ ਦੀਆਂ ਪਿਆਲੀਆਂ ਤੇ ਮੁਜਰੇ ਨਾਚ ਗਾਣੇ ਹੁੰਦੇ ਸੀ। ਇਹ ਠੰਡਾ ਬੁਰਜ ਤੇ ਬਣੇ ਹੀ ਐਸ਼ੋ ਇਸ਼ਰਤ ਵਾਸਤੇ ਸੀ। ਦਰਜਨਾਂ ਬੁਰਜ ਸਨ ਇਸ ਵਲਗਣ ਦੇ ਚੁਗਿਰਦੇ, ਤੇ ਸਭ ਤੋਂ ਉੱਚਾ ਠੰਡਾ ਬੁਰਜ ਸੀ, ਸਭ ਤੋਂ ਉੱਚਾ, ਬਿਲਕੁਲ ਨਦੀ ਖਹਿ ਕੇ ਲੰਘਦੀ ਹੈ। ਗਰਮੀਆਂ ਦੀ ਰੁੱਤੇ ਜ਼ਿੰਦਗੀ ਦੀ ਐਸ਼ ਪ੍ਰਸਤੀ ਵਾਸਤੇ ਬਣਿਆ ਸੀ, ਤੇ ਇਹੀ ਵਾਜਬ ਲੱਗਿਆ ਜਿਹੜਾ ਸਭ ਤੋਂ ਠੰਡਾ ਆ ਉਹਦੇ ਵਿੱਚ ਮਾਂ ਜੀ ਤੇ ਲਾਲਾ ਨੂੰ ਕੈਦ ਕਰੋ। ਹੁਣ ਪਤਾ ਨਹੀਂ ਇਸ ਧਰਤੀ ਉੱਤੇ ਕਿਹੜਾ ਕਿਹੜਾ ਉਪੱਦਰ ਹੁੰਦਾ ਹੋਏਗਾ। ਅੱਜ ਉਹ ਜਿਹੜੀ ਤਿੰਨ ਰਾਤਾਂ ਦੀ ਬਣੀ ਹੋਈ ਸੰਗਤ ਸੀ ਨਾ, ਉਸ ਸੰਗਤ ਦੇ ਰਸ ਨੂੰ ਮਾਣਨ ਵਾਸਤੇ ਹਰ ਜੀ ਤਰਸਦਾ ਕਿ ਮੈਂ ਦੋ ਘੜੀਆਂ ਚੌਂਕੜਾ ਮਾਰ ਕੇ ਠੰਡੇ ਬੁਰਜ 'ਚ ਬੈਠਾਂ ਤੇ ਮੇਰੀ ਸੁਰਤ ਉਸ ਮੰਡਲ ਵਿੱਚ ਜੂ ਸਕੇ ਜਿੱਥੇ ਮਾਂ ਗੁਜਰੀ ਜੀ ਤੇ ਸਾਹਿਬਜ਼ਾਦੇ ਜੂੰਦੇ ਸੀ। ਅੱਜ ਮੈਂ ਚਾਹੁੰਦਾ ਕਿ ਸਾਰਾ ਧਿਆਨ ਸਾਡੇ ਆਪਣੇ ਘਰ ਵੱਲ ਹੋਵੇ ਤੇ ਸਾਡੇ ਨਿੱਜ ਵੱਲ ਹੋਵੇ। ਆਪਾਂ ਗੱਲਾਂ ਕਰਦੇ ਹਾਂ ਹਕੂਮਤਾਂ ਦੀਆਂ ਵੀ, ਆਪਾਂ ਗੱਲਾਂ ਕਰਦੇ ਹਾਂ ਸਮਾਜਿਕ ਹਾਲਾਤਾਂ ਦੀਆਂ ਵੀ, ਆਪਾਂ ਗੱਲਾਂ ਕਰਦੇ ਹਾਂ ਅੰਦਰੂਨੀ ਤੇ ਬਾਹਰਲੇ ਹਮਲਿਆਂ ਦੀਆਂ ਵੀ। ਯਾਦ ਰੱਖਿਓ ਗੁਰਸਿੱਖੋ, ਕਿਤੇ ਕੌਮੀ ਆਜ਼ਾਦੀ ਦਾ ਇਹ ਮਤਲਬ ਨਾ ਸਮਝ ਲਿਓ ਕਿ ਅਸੀਂ ਬਿਲਕੁਲ ਵੱਖਰੇ ਹੋਣਾ। ਮਾਫ ਕਰਨਾ, ਜਿਹੜੀ ਪੀੜਾ ਮੈਨੂੰ ਮਹਿਸੂਸ ਹੋ ਰਹੀ ਹੈ ਦੁਨੀਆ ਭਰ 'ਚ ਫਿਰ ਕੇ, ਪਤਾ ਨਹੀਂ ਕਿੰਨੀ ਕੁ ਸਮ ਜਿਸ ਜਿਸ ਐਂਗਲ ਤੋਂ ਮੈਂ ਕਹਿ ਰਿਹਾ, ਜਿਹੜੇ ਜਜ਼ਬਾਤਾਂ ਨਾਲ, ਇਹਨੂੰ ਠੰਮੇ ਨਾਲ ਸੁਣਿਓ। ਜਿਸ ਤਰ੍ਹਾਂ ਮੈਂ ਵੇਖਿਆ ਸੰਸਾਰ ਨੂੰ ਫਿਰ ਕੇ, ਜਿਹੜੇ ਨਜ਼ਰੀਏ ਤੋਂ ਮੈਂ ਕਹਿ ਰਿਹਾ, ਮੈਨੂੰ ਨਹੀਂ ਪਤਾ ਵੀ ਉਸ ਭਾਵਨਾ ਨੂੰ ਸਮਝ ਪਾਓਗੇ ਕਿ ਨਹੀਂ ਸਮਝ ਪਾਓਗੇ। ਇੱਕ ਗੱਲ ਅੱਜ ਸਾਨੂੰ ਸਮਝ ਆ ਗਈ ਹੈ ਕਿ ਅਸੀਂ ਵੱਖਰੇ ਦਿਸਣਾ। ਠੀਕ ਹੈ, ਬਹੁਤ ਕੁਝ ਨੌਜਵਾਨਾਂ ਨੇ ਸਾਂਭਿਆ, ਤੁਹਾਡੇ ਸਿਰਾਂ ਤੇ ਸੋਹਣੇ ਦਮਾਲੇ ਸੋਭ ਰਹੇ ਆ, ਬਹੁਤ ਸੋਹਣੀ ਸ਼ਾਨ ਲੱਗ ਰਹੀ ਹੈ, ਪਰ ਮੇਰੇ ਵੀਰੋ, ਵੱਖਰੇ ਹੋਣ 'ਚ ਤੇ ਵਿਲੱਖਣ ਹੋਣ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ। ਸਿੱਖ ਵੱਖਰਾ ਨਹੀਂ ਹੁੰਦਾ, ਸਿੱਖ ਵਿਲੱਖਣ ਹੁੰਦਾ। ਤੇ ਜਦੋਂ ਸਿੱਖ ਵਿਲੱਖਣ ਹੁੰਦਾ ਨਾ, ਉਹ ਨਰਕਾਂ ਨੂੰ ਵੀ ਸੱਚਖੰਡ ਬਣਾ ਦਿੰਦਾ, ਜਿਵੇਂ ਠੰਡੇ ਬੁਰਜ ਨੂੰ ਬਣਾਇਆ।